ਦੇਖੋ, ਬਾਬਾ ਡੇਰਾ ਬਾਬਾ ਨਾਨਕ ਪਾਣੀ ਆ ਗਿਆ ਸੀ ਛੱਬੀ ਸਤਾਈ ਤਰੀਕ ਨੂੰ। ਮਾਧੋਪੁਰ ਵਾਲਾ ਗੇਟ ਤਾਂ ਬਾਅਦ ਚ ਖੁੱਲਿਆ। ਉੱਥੋਂ ਇਹਨਾਂ ਨੂੰ ਅਸਲ 'ਚ ਨਾ ਅਹ, Jakhar ਸਾਹਿਬ ਨਾ ਹੋਮਵਰਕ ਨਹੀਂ ਕਰਦੇ, ਉਹਨਾਂ ਨੂੰ ਤਾਹਾਂ ਤੋਂ ਜੋ ਦੱਸ ਦਿੰਦੇ ਨੇ ਉਹ ਚੱਕ ਕੇ ਬੋਲ ਦਿੰਦੇ ਨੇ। ਚਲੋ ਕੋਈ ਨਹੀਂ ਫਿਰ। ਦੇਖੋ, ਪੌਂਗ ਤੇ ਪੌਂਗ ਤੇ ਮਾਧੋਪੁਰ ਦੇ ਵਿਚਾਲੇ ਨਾ ਹੋਰ ਅ, ਰਣਜੀ- ਰਣਜੀਤ ਸਾਗਰ, ਸ਼ਾਹਪੁਰ ਕੰਡੀ ਤੇ ਪੌਂਗ ਦੇ ਵਿਚਾਲੇ ਛੇ ਸੱਤ ਹੋਰ ਖੱਡਾਂ ਨੇ ਜਿੱਥੋਂ ਦੀ ਪਾਣੀ ਆਉਂਦਾ ਹੈ। ਪਾਣੀ ਉਧਰ ਦੀ ਆ ਗਿਆ ਜੀ। ਸੋ ਇਹ ਗੇਟ ਤਾਂ ਜਿਹੜੇ ਨੇ ਨਾ ਮਾਧੋਪੁਰ ਵਾਲੇ, ਇਹ ਇਹ ਤਾਂ ਉਦੋਂ ਪਹਿਲੇ ਹੜ੍ਹ ਆ ਗਿਆ ਸੀਗਾ ਜੀ। ਉਦੋਂ ਪਹਿਲਾਂ ਹੀ ਇਹ ਤਾਂ ਉਹ ਟੀਮ ਵੀ ਦੇਖ ਕੇ ਗਈ ਸੀ, ਉਹ ਬੜੇ ਸੈਟੀਸਫਾਈ ਸੀ ਉਹ, ਜਦੋਂ ਅਸੀਂ ਉਹਨਾਂ ਨੂੰ ਅ, ਦਿਖਾ ਕੇ ਲਿਆਏ ਸੀਗੇ ਹੜ੍ਹਾਂ ਤੋਂ ਪਹਿਲਾਂ ਕਿ ਉਹ ਉਹ ਜਿਹੜਾ ਗੇਟਾਂ ਤੇ ਸੈਟੀਸਫਾਈ ਸੀਗੇ। ਪਰ ਫਿਰ ਵੀ ਅਸੀਂ ਆਪਣੇ ਪੱਧਰ ਤੇ ਅਸੀਂ ਕੋਈ ਕੋਈ ਅ, ਇਹ ਨਹੀਂ ਚਾਹੁੰਦੇ ਕਿ ਕੋਈ ਕਿਸੇ ਕਿਸਮ ਦਾ ਵਹਿਮ ਜਾਂ ਸ਼ੱਕ ਹੋ ਰਹੇ। ਇਹ ਤਾਂ ਇਹ ਕੋਈ ਇੱਕ ਗੇਟ ਖੋਲ੍ਹਣ ਨਾਲ ਹੜ੍ਹ ਆ ਗਿਆ ਜੀ। ਫਿਰ ਉੱਤਰਾਖੰਡ 'ਚ ਕਿਹੜਾ ਗੇਟ ਖੋਲ੍ਹਤਾ ਜੀ ਉਹਨਾਂ ਨੇ? ਹਿਮਾਚਲ 'ਚ ਕਿਹੜਾ ਗੇਟ ਖੋਲ੍ਹਤਾ ਜੀ? ਉੱਤਰਾਂਚਲ 'ਚ ਕਿਹੜੇ ਗੇਟ ਖੋਲ੍ਹਤੇ ਜੀ? ਪੂਰੇ ਨਾਰਥ ਇੰਡੀਆ 'ਚ ਅ, ਜਿਹੜਾ ਹੈ ਉਹ ਇਹ ਮਾਰ ਪਈ ਹੈ। ਇਹਦੇ ਤੇ ਰਾਜਨੀਤੀ ਮੈਂ ਫੇਰ ਕਹਿਣਾ ਨਹੀਂ ਕਰਨੀ ਚਾਹੀਦੀ।